ਤੁਸੀਂ ਕੋਈ ਧਾਰਮਿਕ ਜਥੇਬੰਦੀ ਦਾ ਬਿਆਨ ਸੁਣਿਆ? ਸ਼੍ਰੋਮਣੀ ਕਮੇਟੀ ਦਾ, ਅਕਾਲ ਤਖਤ ਸਾਹਿਬ ਤੋਂ, ਕਿਸੇ ਹੋਰ ਦਾ ਬਿਆਨ ਸੁਣਿਆ ਕੋਈ ਜ਼ਿੰਮੇਵਾਰ ਸੰਸਥਾ ਦਾ ਵੀ ਸਾਡੇ ਨਾਲ ਆਹ ਘਾਣ ਕਿਉਂ ਕਰ ਰਹੇ?
ਹੂੰ ਨਹੀਂ ਯਾਰ। ਹੂੰ ਹੂੰ ਬਿਲਕੁਲ।
ਸਾਰੇ ਚੁੱਪ ਨੇ। ਫਿਰ ਕੀ ਕਰਗੇ ਇਹੋ ਜਿਹੇ ਆਗੂਆਂ ਨੂੰ ਫੋੜੇ ਤੇ ਲਾਈਏ ਜੇ ਐਡੇ ਘਾਣ ਤੇ ਬੋਲਣਾ ਹੀ ਨਹੀਂ।
ਹੂੰ
ਬਹੁਤੇ ਬੰਦੇ ਮੈਨੂੰ ਵੀ ਕਹਿੰਦੇ ਆ ਵੀ ਇੰਨਾ ਨਾ ਬੋਲਿਆ ਕਰ, ਤੈਨੂੰ ਮਰਵਾ ਦੇਣਗੇ ਜਾਂ ਕੋਈ ਝੂਠਾ ਮੁਕੱਦਮਾ ਦਰਜ ਕਰਾ ਕੇ ਤੈਨੂੰ ਅੰਦਰ ਸਿੱਟ ਦੇਣਗੇ।
ਹੂੰ ਬਾਬਾ ਬਖਸ਼ੀਸ਼ ਤੇ ਕੱਲ ਹਮਲਾ ਹੋਇਆ।
ਮੈਂ ਕਹਿੰਦਾ ਬਾਬੇ ਬਖਸ਼ੀਸ਼ ਤੇ ਹਮਲਾ ਹੋਇਆ ਜਾਂ ਹੋਰ ਵੀ ਹਮਲੇ ਹੋਏ ਜਾਂ ਹੋਣਗੇ, ਵੀ ਅਸਲ ਦੇ ਵਿੱਚ ਉਹ ਭਰਾਵੋ ਸਾਡੀ ਤਾਂ ਨਹੀਂ ਜ਼ਮੀਰ ਮੰਨਦੀ।
ਹੂੰ ਹੂੰ ਹੂੰ
ਸੱਚ ਨੂੰ ਜਿੰਨਾ ਚਿਰ ਸਾਹ ਚੱਲਦੇ ਆ ਸੱਚ ਹੀ ਕਹਿਣਾ ਹੈ। ਕੋਈ ਗੱਲ ਨਹੀਂ, ਜਿੱਦੇ ਜਾਣਾ ਹੈ ਉਹ ਪ੍ਰਮਾਤਮਾ ਨੂੰ ਪਤਾ, ਜਾਂ ਜੋ ਇਹਨਾਂ ਨੇ ਕਰਨਾ ਉਹ ਕਰਨਾ, ਉਹ ਵੀ ਪ੍ਰਮਾਤਮਾ ਜਾਣਦਾ।
ਹੂੰ
ਕਰਨਗੇ, ਬਹੁਤ ਕੁਝ ਕਰਦੇ ਆ ਇਹ, ਪਹਿਲਾਂ ਕਿਹੜਾ ਕੀਤਾ ਨਹੀਂ। ਅਸਲ ਦੇ ਵਿੱਚ ਜਿਹੜਾ ਬੰਦਾ ਆਪਣੇ ਲੋਕਾਂ ਨੂੰ ਜਗਾਉਂਦਾ ਉਹ ਰੜਕਦਾ ਹੀ ਹੁੰਦਾ ਇਹਨਾਂ ਅੱਖਾਂ ਦੇ ਵਿੱਚ।
ਹੂੰ ਹੂੰ ਹੂੰ
ਅੱਜ ਜੋ ਅਸੀਂ ਆਪਣੇ ਲੋਕਾਂ ਨੂੰ ਕਹਿ ਰਹੇ ਹਾਂ, ਭਰਾਵੋ ਜ਼ਮੀਨਾਂ ਨਾ ਵੇਚੋ, ਪਾਣੀ ਬਚਾ ਲਓ, ਬੋਲੀ ਬਚਾ ਲਓ, ਇਤਿਹਾਸ ਸਾਂਭ ਲਓ, ਉਹ ਇਹਨੂੰ ਰੜਕਦੇ ਹਾਂ ਅਸੀਂ।
ਹੂੰ ਹੂੰ ਹੂੰ
ਪਰ ਭਰਾਵਾ ਅਸੀਂ ਤਾਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਤੇ ਮੈਂ ਇਹ ਮਰੀਆਂ ਜ਼ਮੀਰਾਂ ਨੂੰ ਵੀ ਅਪੀਲ ਕਰਦਾ ਵੀ ਜੇ ਪੰਜਾਬ ਨਾ ਰਿਹਾ, ਇਹ ਲੋਕ ਨਾ ਰਹੇ, ਇਹ ਪਾਣੀ ਨਾ ਬਚੇ, ਇਹ ਬੋਲੀਆਂ ਨਾ ਬਚੀਆਂ, ਤੁਹਾਡਾ ਸਾਹਿਤ ਨਾ ਬਚਿਆ, ਤੁਹਾਡਾ ਵਿਰਸਾ ਖਤਮ ਹੋ ਗਿਆ, ਤੁਹਾਡੀ ਪਛਾਣ ਖਤਮ ਹੋ ਗਈ, ਤੁਸੀਂ ਕਿਹਦੇ ਸਿਰ ਤੇ ਰਾਜ ਕਰੋ?
ਹੂੰ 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 ਹੂੰ
ਤੁਹਾਨੂੰ ਕੌਣ ਆਪਣਾ ਆਗੂ ਚੁਣੂਗਾ?
ਹੂੰ
ਕਿਉਂ ਚੁੱਪ ਹੈ? ਕੀ ਮਜਬੂਰੀਆਂ ਨੇ? ਸਦਾ ਥੋੜੀ ਕੋ ਭਗਵੰਤ ਮਾਨ ਸਦਾ ਬੈਠਾ ਰਹੂ?
ਹੂੰ
ਬਾਦਲਾਂ ਨੇ ਕਹਿੰਦੇ ਪੱਚੀ ਸਾਲ ਰਾਜ ਕਰਾਂਗੇ, ਰੱਬ ਦੇ ਰੰਗ ਦੇਖ ਲਓ।
ਹੂੰ
ਮਾਫੀਆਂ ਵੀ ਮੰਗਦੇ ਫਿਰਦੇ ਆ ਗੁਨਾਹਾਂ ਦੀਆਂ, ਜੁੱਤੀਆਂ ਵੀ ਸਾਫ਼ ਕਰਦੇ ਫਿਰਦੇ ਆ, ਪਰ ਨਹੀਂ, ਲੋਕ ਮਾਫ ਨਹੀਂ ਕਰਦੇ।
ਹੂੰ ਹੂੰ
ਤੁਸੀਂ ਨੁਕਸਾਨ ਐਡੇ ਵੱਡੇ ਕਰਤੇ ਜਿਨ੍ਹਾਂ ਦੇ ਜਿਨ੍ਹਾਂ ਦਾ ਖਮਿਆਜਾ ਇੰਨਾ ਅਸੀਂ ਮਤਲਬ ਕਿ ਭੁਗਤ ਚੁੱਕੇ ਹਾਂ ਜਾਂ ਭੁਗਤਾਂਗੇ, ਸਾਥੋਂ ਪੂਰੀਆਂ ਨਹੀਂ ਹੋਣੀਆਂ।
ਹੂੰ ਹੂੰ ਇੱਕ ਥੋੜਾ ਜਿਹਾ ਪਰਸਨਲੀ ਸਵਾਲ ਮੇਰੇ ਮਨ 'ਚ ਆ ਰਿਹਾ ਤੁਹਾਡੇ ਤੇ। ਤੁਹਾਡੇ ਬੀਤਿਆ ਸਮਾਂ ਸਭ ਨੂੰ ਪਤਾ, ਕੋਈ ਦੱਸਣ ਦੀ ਲੋੜ ਨਹੀਂ ਹੈ। ਉਹ ਚੀਜ਼ਾਂ ਕਿਹੜੀਆਂ ਨੇ ਜਿਹੜੀਆਂ ਲੱਖਾ ਸਿਧਾਣਾ ਨੂੰ ਟ੍ਰਿਗਰ ਕੀਤੀਆਂ ਸੀ ਕਿ ਹੁਣ ਬਹੁਤ ਕੁਝ ਹੋ ਗਿਆ, ਐਦਾਂ ਜ਼ਿੰਦਗੀ ਘਰੇ ਬਹਿ ਕੇ ਕੱਢਣੀ ਨਹੀਂ ਹੈ ਤੇ ਸੰਘਰਸ਼ ਦੇ ਲੇਖੇ ਲਾਉਣੀ ਆ? ਉਹ ਕਿਹੜੀ ਚੀਜ਼ ਸੀਗੀ?
ਦੇਖੋ, ਕਰੇ ਕਰਾਵੇ ਆਪੇ ਆਪ, ਪਰਮਾਤਮਾ ਨੇ ਖੇਡਾਂ।
ਹੂੰ ਹੂੰ ਤੁਸੀਂ ਕਦੇ ਸੋਚ ਕੇ ਨਹੀਂ ਚੱਲੇ ਸੀ?
ਮੈਂ ਤਾਂ ਇਹਨੂੰ ਮੋਟੀ ਜੀ ਗੱਲ ਮੰਨਦਾ,
ਹੂੰ
ਜੋ ਪਰਮਾਤਮਾ ਨੇ, ਜੋ ਵਾਹਿਗੁਰੂ ਨੇ ਤੁਹਾਡੇ ਕੋਲੋਂ ਕੋਈ ਕੰਮ ਕਰਾਉਣਾ, ਕੋਈ ਸੇਵਾ ਲੈਣੀ ਆ, ਉਹ ਆਪ ਜਾਣਦਾ।
ਹੂੰ ਹੂੰ
ਸੋਚਾਂ ਸੋਚਣਾ ਹੋ ਜੇ ਸੋਚੀ ਲੱਖ ਵਾਰੇ, ਸੋਚਣ ਨਾਲ ਕੁਝ ਨਹੀਂ ਹੁੰਦਾ। ਵੀ ਸੋਚ ਕੇ ਚੱਲਾਂਗੇ ਅਸੀਂ ਐਂ ਕਰ ਦਾਂਗੇ, ਸੋਚ ਜਿਹੜਾ ਤੂੰ ਐਂ ਕਰੋ ਪਰਤੇ ਆ ਕੇ ਦੇਖੋ ਜ਼ਿੰਦਗੀ 'ਚ, ਤੁਸੀਂ ਸੋਚ ਲਓ ਵੀ ਅਸੀਂ ਆਹ ਕੰਮ ਕਰਨਾ ਜਾਂ ਐਂ ਕਰਨਾ, ਹੋਣਾ ਹੀ ਨਹੀਂ, ਹੁੰਦਾ ਹੀ ਨਹੀਂ ਉਹ।
ਹੂੰ ਨਹੀਂ ਹੁੰਦਾ, ਅਕਸਰ ਨਹੀਂ ਹੁੰਦਾ, ਨਹੀਂ ਹੁੰਦਾ। ਹੂੰ ਹੂੰ
ਇਹਦਾ ਕੁਦਰਤੀ ਵਿਧਾਂ ਬਣਦੀਆਂ ਨੇ, ਕੁਦਰਤੀ ਕੋਈ ਰਾਹ ਤੁਹਾਡੇ ਆਪੇ ਅੱਗੇ ਖੋਲਦੀ ਤੁਰੀ ਜਾਂਦੀ ਹੈ ਕੁਦਰਤ।
ਹੂੰ ਹੂੰ
ਸੋ ਮੈਂ ਕੋਈ ਸੋਚ ਕੇ ਨਹੀਂ ਤੁਰਿਆ ਵੀ ਮੈਂ ਆਹ ਕਰਨਾ। ਅਸੀਂ ਸੋਲਾਂ ਦੀ ਗੱਲ ਆ, ਸਤਾਰਾਂ ਦੀ, ਇੱਥੋਂ ਇਕੱਠੇ ਹੋ ਗਏ ਬਠਿੰਡੇ ਟੀਚਰ ਹੋਮ 'ਚ ਪੰਜਾਬੀ ਬੋਲੀ ਦੀ ਖਾਤਰ।
ਹੂੰ
ਉੱਥੇ ਇੱਕ ਮੁੰਡਾ ਕਹਿੰਦਾ ਬਾਈ ਪੀਪੀ ਲਿਆਓ ਰੰਗ ਵਾਲੀ, ਰੰਗ ਹੀ ਮਾਰ ਦਿੰਦੇ ਆ ਬੋਰਡਾਂ ਤੇ।
ਹੂੰ ਬਿਲਕੁਲ।
ਉਹ ਚੱਲੇ ਹੀ ਰੰਗ ਮਾਰਤਾ, ਉਹ ਲਹਿਰ ਬਣ ਗਈ। ਅਸੀਂ ਘਰੋਂ ਥੋੜੀ ਸੋਚ ਕੇ ਵੀ ਰੰਗ ਮਾਰਨ ਜਾਣਾ, ਹਨਾ।
ਹੂੰ
ਜਿਹੜੇ ਮੈਂ ਕਦੇ ਸੋਚ ਕੇ ਨਹੀਂ ਆ ਤੁਰਿਆ ਵੀ ਯਾਰ ਮੈਂ ਆਹ ਕਰਨ ਜਾਣਾ, ਮੈਂ ਆਹ ਕਰਨ ਜਾਣਾ।
ਹੂੰ ਹੂੰ
ਇੱਕ ਮੈਂ ਗੱਲ ਸਮਝਦਾ ਵੀ ਜਿਹੜੇ ਬੰਦੇ ਅੰਦਰ ਦਰਦ ਹੁੰਦਾ,
ਹੂੰ
ਜਿਹੜਾ ਬੰਦਾ ਨੇਕ ਨੀਤੀ ਨਾਲ ਲੜਦਾ, ਇਮਾਨਦਾਰੀ ਨਾਲ ਲੜਦਾ, ਵਲ ਫਰੇਬ ਨਹੀਂ ਹੁੰਦਾ, ਕਈਆਂ ਦੇ ਜ਼ਬਾਨ ਤੇ ਹੋ ਰਿਹਾ ਤੇ ਦਿਲ 'ਚ ਹੋ ਰਿਹਾ, ਉਹ ਬੰਦਾ ਕਾਮਯਾਬ ਨਹੀਂ ਹੁੰਦਾ।
ਹੂੰ ਹਾਂ ਹੂੰ ਹੂੰ
ਲਿਖ ਕੇ ਲੈ ਲਓ ਮੈਂ। ਹਾਂ, ਇੱਕ ਵਾਰੀ ਚੜੂਗਾ, ਡਿੱਗੂਗਾ।
ਹੂੰ
ਤੁਸੀਂ ਦੁਨੀਆ ਤੋਂ ਲੁਕੋ ਸਕਦੇ ਹੋ, ਦੁਨੀਆ ਦੀਆਂ ਅੱਖਾਂ ਤੋਂ ਲੁਕੋ ਲਓਗੇ, ਜਿਹੜੀਆਂ ਉਹਦੀਆਂ ਅੱਖਾਂ ਨੇ ਉਹਦਾ ਕੈਮਰਾ ਚੱਲਦਾ ਤੁਹਾਡੇ ਉੱਤੇ, ਉਹਦੇ ਕੈਮਰੇ ਤੋਂ ਕਿਵੇਂ ਲੁਕੋਵਾਂਗੇ?
ਜੀ। ਹੂੰ ਹੂੰ
ਆਪਾਂ ਕਹਿੰਦਾ ਦੇਰ ਹੈ ਨੇਰ ਨਹੀਂ, ਉਹ ਇੱਕ ਨਾ ਇੱਕ ਦਿਨ ਸੱਚ ਨੂੰ ਤੇ ਝੂਠ ਨੂੰ ਤੁਹਾਡੇ ਸਾਹਮਣੇ ਨੰਗਾ ਕਰਕੇ ਰੱਖ ਦਿੰਦਾ।
ਹੂੰ ਹੂੰ ਹੂੰ
ਸੋ ਇਸ ਕਰਕੇ ਮੈਂ ਇੱਕ ਗੱਲ ਜ਼ਿੰਦਗੀ ਦੇ ਵਿੱਚ ਤਜਰਬਾ ਮੇਰਾ ਹੋਇਆ, ਮੈਂ ਜਿੱਥੇ ਵੀ ਜਿਹੜੇ ਵੀ ਸੰਘਰਸ਼ 'ਚ ਮੈਂ ਗਿਆ, ਮੈਂ ਦਿਲੋਂ ਗਿਆ, ਜੇ ਪ੍ਰਮਾਤਮਾ ਨੇ ਉੱਥੇ ਸਫਲਤਾ ਬਖਸ਼ੀ।
ਹੂੰ ਹੂੰ।